ਲੈ ਵੀ ਕੱਦ ਕਾਠ ਜਿਹੜਾ ਹੈਗਾ ਪੂਰਾ ਚੰਗਾ ਝੋਟੀ ਦਾ। ਇਸ ਵੀਰ ਦੀ ਮਿਹਨਤ ਚੰਗੀ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁੱਖੇ ਕੋਲੇ ਪਹੁੰਚੇ ਹੋਏ ਸੀਗੇ। ਬਾਈ ਸੁੱਖੇ ਦੇ ਨਾ ਅੱਜ ਮਿੱਤਰੋ ਆਪਾਂ ਤੁਹਾਨੂੰ ਨਾ ਬਾਈ ਦੇ ਪਸ਼ੂ ਦਿਖਾਉਣੇ ਹੈਗੇ ਤੇ ਜਮਾ ਘਰੇਲੂ ਵੀਰ ਆ, ਘਰੇਲੂ ਪਸ਼ੂ ਪਾਲਕ ਬਾਈ ਆ। ਤੇ ਆਹ ਝੋਟੀ ਦੀ ਨਾ ਮੇਨ ਵੀਡੀਓ ਰਹੂਗੀ ਮਿੱਤਰੋ, ਤੇ ਇਹਦੀ ਆਪਾਂ ਨਾ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਜੇ ਗੱਲ ਕਰ ਲਈਏ, ਇਹਦੇ ਨਾਲ ਇਹਦੀ ਭੈਣ ਖੜੀ ਆ ਤੇ ਇਹ ਵੀ ਤੁਸੀਂ ਦੇਖ ਲਓ ਮਿੱਤਰੋ, ਇਹ ਵੀ ਚੰਗੇ ਕੱਦ ਕਾਠ ਵਾਲੀ ਆ ਗਈ। ਤੇ ਆ ਵੀ ਤੁਸੀਂ ਦੇਖ ਲਓ ਵੀ ਚੰਗੇ ਕੱਦ ਕਾਠ ਵਾਲੀ ਝੋਟੀ ਆ। ਤੇ ਜਿਹੜੇ ਹੋਰ ਪਸ਼ੂ ਰੱਖੇ ਆ ਨਾ ਜਿਹੜੇ ਇੱਧਰਲੇ ਪਾਸੇ, ਉਹ ਵੀ ਆਪਾਂ ਨਿਗਾਹ ਮਰਵਾ ਦਨੇ ਆ ਇੱਕ ਵਾਰੀ, ਇਹ ਵੀ ਚੈੱਕ ਕਰ ਲਓ ਮਿੱਤਰੋ। ਇੱਧਰ ਜਿਵੇਂ ਆ ਗਈਆਂ ਝੋਟੀਆਂ ਆ ਗਈਆਂ ਤੇ ਇੱਕ ਬਹਿੜ ਆ ਗਈ। ਤੇ ਆਜੋ ਕਰਾਂਗੇ ਬਾਈ ਸੁੱਖੇ ਨਾਲ ਗੱਲਬਾਤ ਤੇ ਲੱਗੇ ਇਸ ਝੋਟੀ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਸੁੱਖਾ ਸਿੰਘ ਜੀ।
ਅਹ ਸੁੱਖੇ ਬਾਈ, ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਮਾਨਸਾ ਖੁਰਦ ਜੀ।
ਮਾਨਸਾ ਖੁਰਦ।
ਹਾਂਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਬਠਿੰਡਾ ਜੀ।
ਤੇ ਕਿਹੜੇ ਪਿੰਡਾਂ ਦੇ ਕੋਲੇ ਰਹਿ ਗਏ?
ਇਹ ਜੀ ਮੈਸਰਖਾਨੇ ਤੇ ਰਾਏਖਾਨਾ ਰਹਿ ਗਿਆ ਜੀ।
ਠੀਕ ਹੈ।
ਇੱਧਰ ਝੰਡੂਕੀ ਰਹਿ ਗਿਆ, ਇੱਧਰ ਚੱਕ ਫਤਿਹ ਸਿੰਘ ਵਾਲਾ ਰਹਿ ਗਿਆ ਜੀ।
ਚੱਕ ਫਤਿਹ ਸਿੰਘ ਵਾਲਾ ਤੇ ਨੇੜੇ ਭੁੱਚੋ, ਤੇ ਭੁੱਚੋ ਦੇ ਤੇ ਮੌੜ ਦੇ ਇਹ ਵਿਚਾਲੇ ਆ ਗਿਆ।
ਨੇੜੇ ਭੁੱਚੋ, ਹਾਂਜੀ। ਵਿਚਾਲੇ ਆ ਗਿਆ ਜੀ।
ਅੱਛਾ ਸੁੱਖੇ, ਜੇ ਹੁਣ ਗੱਲ ਕਰ ਲਈਏ ਵੀ ਇਹ ਤੇਰੀ ਝੋਟੀ ਦੀ ਝੋਟੀ ਤੇਰੀ ਇਹ ਹੈਗੀ ਆ ਘਰ ਦੀ, ਤੇਰੇ ਘਰ ਦੀ ਜੰਮੀ ਪਲੀ ਆ।
ਹਾਂ, ਘਰ ਦੀ ਜੀ। ਹਾਂ, ਘਰ ਦੀ ਜੰਮੀ ਪਈ।
ਹੁਣ ਸੂਆ ਦੱਸ ਪਹਿਲਾਂ ਤਾਂ ਇਹ।
ਇਹ ਦੂਜਾ ਸੂਆ ਜੀ।
ਦੂਜਾ ਸੂਆ ਕਿੰਨੇ ਦਿਨ ਲੈ ਜਾਊਗੀ?
ਇਹ ਸੱਤ ਦਿਨ ਲੈ ਜੂ ਜੀ।
ਸੱਤ ਦਿਨ।
ਹਾਂਜੀ।
ਤੇ ਮੈਨੂੰ ਐਂ ਦੱਸ, ਪਹਿਲੇ ਸੂਏ ਕਿੰਨਾ ਦੁੱਧ ਚੋਇਆ ਹੋਇਆ?
ਇਹ ਚੌਦਾਂ ਪੰਦਰਾਂ ਲੀਟਰ ਚੋਇਆ ਜੀ ਪਹਿਲੇ।
ਚੋਇਆ ਚੌਦਾਂ ਪੰਦਰਾਂ ਲੀਟਰ ਗਾਰੰਟੀ ਵਾਲਾ।
ਹਾਂਜੀ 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 ਗਰੰਟੀ ਵਾਲਾ।
ਅੱਛਾ, ਇਹ ਐ ਪਤਾ ਵੀ ਇਹ ਆ ਝੋਟੀ ਜਿਹੜੀ ਤੇਰੀ ਖੜੀ ਆ ਮਗਰ, ਵੀ ਇਹ ਕਿਹੜੇ ਬੁੱਲ ਦੀ ਆ?
ਹਾਂਜੀ। ਨਹੀਂ ਜੀ, ਹੈ ਟੀਕੇ ਦੀ ਹੈ ਜੀ, ਬੁੱਲ ਦਾ ਨਾਂ ਨਹੀਂ ਪਤਾ ਵੀ ਕਿਹਦੇ।
ਠੀਕ ਹੈ, ਮੈਨੂੰ ਮੂੰਹ ਨਹੀਂ ਪਤਾ।
ਹਾਂਜੀ ਹਾਂਜੀ।
ਠੀਕ ਆ। ਤੇ ਮੈਨੂੰ ਐਂ ਦੱਸ ਵੀ ਹੁਣ ਦਿਨ ਲੈ ਜੂ ਸੱਤ, ਹਨਾ?
ਹਾਂਜੀ, ਸੱਤ ਲੈ ਜੂ ਜੀ।
ਸੱਤ ਲੈ ਜੂਗੀ।
ਹਾਂਜੀ।
ਤੇ ਹੁਣ ਤੇਰੇ ਦੂਜੇ ਸੂਏ ਤੈਨੂੰ ਕਿੰਨੇ ਕੁ ਦੁੱਧ ਦੀ ਆਸ ਹੈ ਇਹ?
ਦੂਜੇ ਸੂਏ ਜੀ ਸਾਨੂੰ ਸਤਾਰਾਂ ਅਠਾਰਾਂ ਲੀਟਰ ਦੀ ਆਸ ਹੈਗੀ ਹੈ।
ਸਤਾਰਾਂ ਅਠਾਰਾਂ ਦੀ।
ਹਾਂਜੀ।
ਤੇ ਜਿਵੇਂ ਯਾਰ ਤੇਰੇ ਕੋਲੇ ਉਹ ਜਿਹੜੀ ਉਹ ਖੜੀ ਹੈ ਝੋਟੀ ਜਿਹੜੀ, ਉਹ ਝੋਟੀ ਕਿੰਨਵਾਂ ਸੂਆ ਸੂਦੀ ਆ?
ਹਾਂਜੀ। ਉਹ ਪਹਿਲਾ ਸੂਆ ਜੀ।
ਤੇ ਪਹਿਲਾ ਸੂਆ, ਤੇ ਹੁਣ ਉਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹਨੂੰ ਹੋ ਗਏ ਜੀ ਤਿੰਨ ਮਹੀਨੇ ਜੀ।
ਤਿੰਨ ਮਹੀਨੇ। ਤੇ ਹੁਣ ਕਿੰਨਾ ਕੁ ਦੁੱਧ ਹੋਊ ਉਹਦੇ ਥੱਲੇ?
ਉਹਦੇ ਥੱਲੇ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਹੈਗਾ ਜੀ, ਹੈ ਹੈਗਾ ਜੀ।
ਹੁਣ ਹੈਗਾ? ਕਮਾਲ ਆ ਹਨਾ ਯਾਰ, ਵੀ ਜੇ ਗੱਲ ਕਰਕੇ ਦੇਖ ਲਓ ਮਿੱਤਰੋ ਵੀ ਉਹ ਝੋਟੀ ਜਿਹੜੀ ਹੈਗੀ ਬਾਈ ਕਹਿੰਦਾ ਉਹ ਆਮ ਝੋਟੀ ਦੀ ਆ ਤੇ ਇਹ ਆ ਗਈ ਟੀਕੇ ਦੀ।
ਹਾਂਜੀ।
ਤੇ ਇਹਨਾਂ ਦੀ ਮਾਵਾਂ ਥੱਲੇ ਦੁੱਧ ਕਿੰਨਾ ਕਿੰਨਾ ਸੀ ਫਿਰ?
ਹਾਂਜੀ। ਇਹਦੀ ਮਾਂ ਥੱਲੇ ਸੀ ਸਤਾਰਾਂ ਅਠਾਰਾਂ ਲੀਟਰ ਦੁੱਧ ਜੀ।
ਸਤਾਰਾਂ ਅਠਾਰਾਂ ਲੀਟਰ।
ਹਾਂਜੀ।
ਠੀਕ ਆ।
ਹਾਂਜੀ।
ਤੇ ਲੋ ਵੀ ਆਪਾਂ ਨਾ ਤੁਹਾਨੂੰ ਇੱਕ ਵਾਰੀ ਸੁੱਖੇ ਮਾੜਾ ਜਿਹਾ ਪਾਸੇ ਹੋਈ ਖੜੀ ਝੋਟੀ ਦਿਖਾ ਦਈਏ ਮਿੱਤਰੋ। ਠੰਡੀ ਸੀਲ ਤੁਸੀਂ ਇਹ ਦੇਖ ਲਓ ਵੀ ਸਾਡੇ ਖੜੇ ਤੋਂ ਵੀ ਗਾਲਾਂ ਕਰੀ ਜਾਂਦੀ ਆ। ਕੱਦ ਕਾਠ ਸਿੰਗਾਂ ਦੀ ਜਿਹੜੀ ਤੇ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ। ਖੜੀ ਦਾ ਲੇਵਾ ਦਿਖਾ ਦਾ, ਫਿਰ ਮੈਂ ਤੁਹਾਨੂੰ ਤੋੜ ਕੇ ਦਿਖਾਊਂਗਾ। ਇਹ ਆਹ ਦੇਖ ਲਓ ਮਿੱਤਰੋ, ਹਜੇ ਨਾ ਝੋਟੀ ਮਤਲਬ ਛੇ ਸੱਤ ਦਿਨ ਤਾਂ ਬਾਕੀ ਹੈ, ਤੇ ਦਿਨ ਜੇ ਗੱਲ ਕਰ ਲਈਏ ਵੱਧ ਲੈ ਜਾਂਦੀ ਹੈ ਕਿ ਘੱਟ ਲੈ ਜਾਂਦੀ ਹੈ, ਉਹ ਮੌਕੇ ਦੀ ਗੱਲ ਹੈ। ਇੱਧਰ ਕਰੀ ਸੁੱਖਿਆ ਇਹਨੂੰ ਮਾੜੀ ਜੀ, ਇਹ ਪਾਸੇ ਕਰੀ ਕਰਾਂ। ਇਹ ਆਹ ਦੇਖ ਲਓ, ਝੋਲੀ ਜਿਹੜੀ ਹੈਗੀ ਨਾ ਹਜੇ ਖੁੱਲੀ ਬਣਾਉਂਦੀ ਤੁਰੀ ਆਉਂਦੀ ਆ। ਮੂਹਰਲਾ ਥਣ ਲੇਵਾ ਜਿਹੜਾ ਹੈਗਾ ਇੱਕੋ ਜੇ ਥਣ ਆ। ਹੋਰ ਸੁੱਖਾ ਫਿਰ ਕਰਾਂ ਮਾੜੀ ਤੋੜ ਕੇ ਦਿਖਾਈਏ। ਲਓ ਵੀ ਜਮਾ ਘਰੇਲੂ ਮਤਲਬ ਬੰਦਾ ਆ ਗਿਆ ਸੁੱਖਾ, ਕੋਈ ਵਪਾਰ ਵਾਲਾ ਕੰਮ ਨਹੀਂ। ਇੱਧਰ ਸਿੱਧੀ ਲੈ ਜਾ। ਲੈ ਵੀ ਕੱਦ ਕਾਠ ਜਿਹੜਾ ਹੈਗਾ ਪੂਰਾ ਚੰਗਾ ਝੋਟੀ ਦਾ, ਤੇ ਪਿੱਠ ਪੁੜੇ ਦੀ ਬਣਤਰ ਬੁੰਤਰ ਵੀ ਬਹੁਤ ਜ਼ਿਆਦਾ ਚੰਗੀ ਆ। ਤੇ ਜਦੋਂ ਕੋਲੇ ਆਉਂਗੇ ਤਸੱਲੀ ਕਰੋਗੇ ਬਾਕੀ, ਠੀਕ ਹੈ, ਤਸੱਲੀ ਕਰਕੇ ਸੁੱਖੇ ਨਾਲ ਗੱਲਬਾਤ ਕਰ ਲਿਓ। ਇੱਧਰ ਲੈ ਚੱਲ ਸੁੱਖਿਆ।
ਇਹ ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਮਿੱਤਰੋ, ਹੁਣ ਤੁਸੀਂ ਕੱਦ ਕਾਠ ਨੋਟ ਕਰ ਲਓ ਝੋਟੀ ਦਾ। ਬਾਕੀ ਬੰਤਰ ਬੁੰਤਰ ਵੀ ਪੂਰੀ ਚੰਗੀ ਆ ਤੇ ਸੂਏ ਤੋਂ ਜਿਹੜਾ ਲੇਵਾ ਹਜੇ ਹੋਰ ਬਣਾਊ ਕਰਮ ਵਾਲੀ। ਬਣਦੇ ਸੁੱਖਿਆ। ਲੈ ਵੀ ਆਮ ਪਸ਼ੂ ਪਾਲਕ ਵੀਰ ਦੀ ਜੇ ਤੁਹਾਨੂੰ ਝੋਟੀ ਚੰਗੀ ਲੱਗੀ ਨਾ, ਵੀ ਇਸ ਵੀਰ ਦੀ ਮਿਹਨਤ ਚੰਗੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ ਤੁਸੀਂ। ਸੁਖੇ, ਤੇ ਝੋਟੀ ਦਾ ਰੇਟ ਕੀ ਕਰਤਾ ਫਿਰ ਆਪਾਂ?
ਹੈ ਜੀ, ਰੇਟ ਫੋਨ ਤੇ ਦੱਸ ਦਾਂਗੇ।
ਰੇਟ ਫੋਨ ਤੇ ਦੱਸ ਦੇਗਾ।
ਹਾਂਜੀ ਹਾਂਜੀ।
ਨੰਬਰ ਕਿੰਨਾ ਚੱਲਦਾ?
ਉਨਾਨਵੇਂ ਛੇ ਸੌ ਇਕਿਆਸੀ ਬਿਆਲੀ ਛੇ ਅਠਤਾਲੀ
ਉਨਾਨਵੇਂ ਛੇ ਸੌ ਇਕਿਆਸੀ ਬਿਆਲੀ ਛੇ ਸੌ ਅਠਤਾਲੀ।
ਅਠਤਾਲੀ। ਹਾਂਜੀ।
ਠੀਕ ਆ। ਅੱਛਾ ਸੁਖੇ, ਜੇ ਗੱਲ ਕਰ ਲਈਏ ਜਿਵੇਂ ਹੁਣ ਇੱਧਰ ਆਈ ਤੇਰੀ ਆਹ ਝੋਟੀ ਵੀ ਦਿਖਾ ਦਈਏ ਯਾਰ। ਲੈ ਵੀ ਆਹ ਦੇਖ ਲਓ, ਹੁਣ ਜਿਹੜੀ ਆਹ ਝੋਟੀ ਦਾ ਵੀ ਨਾ ਪਿੱਠ ਪੁੜੇ ਦੀ ਬੰਤਰ ਬੁੰਤਰ ਨੋਟ ਕਰ ਲਓ, ਥੱਲੋਂ ਥਣ ਲੇਵੇ ਦੀ ਵੀ ਪੂਰੀ ਚੰਗੀ ਆ। ਤੁਹਾਨੂੰ ਮੈਂ ਦੱਸਾਂ ਗੱਲ, ਇਹ ਇਹਦੀ ਭੈਣ ਆ ਗਈ ਸੁੱਖਿਆ ਹੈ?
ਹਾਂ, ਇਹਦੀ ਭੈਣ ਹੈ ਜੀ, ਛੋਟੀ ਭੈਣ
ਠੀਕ ਆ। ਤੇ ਇੱਧਰਲੇ ਪਸ਼ੂ ਜਿਹੜੇ ਹੈਗੇ ਆ, ਅੱਛਾ ਆਹ ਝੋਟੀ ਇਹ ਵੀ ਕਰਦੀ ਆ?
ਘਰ ਦੀ ਹੈ ਜੀ। ਹਾਂਜੀ।
ਠੀਕ ਆ। ਇਹ ਇਹ ਕਿਵੇਂ ਹੈਗੀ?
ਇਹ ਵੀ ਠੀਕ ਹੈ ਜੀ।
ਨਹੀਂ, ਉਹ ਉਹਨਾਂ ਦੀ ਭੈਣ ਹੀ ਆ ਗਈ?
ਨਹੀਂ, ਉਹਨਾਂ ਦੀ ਭੈਣ ਨਹੀਂ ਜੀ, ਇਹ ਹੋਰ ਆ।
ਅੱਛਾ, ਇਹ ਹੋਰ ਆ ਗਈ।
ਹਾਂਜੀ।
ਠੀਕ ਆ। ਤੇ ਇੱਧਰ ਕੱਟੀਆਂ ਤੇਰੀਆਂ ਇਹ ਲੈਤੀਆਂ ਹੋਈਆਂ?
ਨਹੀਂ, ਇਹ ਕੱਟੀਆਂ ਘਰ ਦੀਆਂ ਜੀ।
ਘਰ ਦੀਆਂ ਆ ਗਈਆਂ?
ਹਾਂਜੀ ਹਾਂਜੀ।
ਹੋਰ ਪਸ਼ੂ ਵੀ ਹੈਗੇ ਇਸ ਤੋਂ ਇਹਨਾਂ ਤੋਂ ਬਿਨਾਂ?
ਆਹ ਬੈੜ ਆ ਗਈ ਜੀ।
ਠੀਕ ਹੈ। ਨਹੀਂ, ਮੱਝਾਂ ਦੇ ਵਿੱਚੋਂ?
ਮੱਝਾਂ ਵੇਚਤੀਆਂ ਜੀ ਪਹਿਲਾਂ।
ਅੱਛਾ, ਮੱਝਾਂ ਵੇਚਤੀਆਂ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਦੀਆਂ ਝੋਟੀਆਂ ਆ ਗਈਆਂ ਫਿਰ। ਠੀਕ ਹੈ, ਠੀਕ ਹੈ।
ਹਾਂ, ਉਹਨਾਂ ਦੀਆਂ ਝੋਟੀਆਂ।
ਮੈਂ ਵੀ ਆਖਿਆ ਮਤਲਬ ਕੱਟੀਆਂ ਤੁਹਾਡੇ ਕੋਲੇ ਮਤਲਬ ਤਿੰਨ ਚਾਰ ਹੋ ਗਈਆਂ ਹੁਣ।
ਹਾਂਜੀ ਹਾਂਜੀ।
ਬਾਕੀ ਕਿਉਂ ਆਏ ਆ ਯਾਰ, ਮਤਲਬ ਇੰਨੇ ਪਸ਼ੂਆਂ ਦੀ ਸੰਭਾਈ ਵੀ ਨਹੀਂ ਹੁੰਦੀ ਸੁੱਖਿਆ ਕਿ ਨਹੀਂ?
ਆ ਨਹੀਂ ਹੁੰਦੀ ਜੀ ਸਫਾਈ। ਹਾਂਜੀ
ਮਤਲਬ ਬਜਟ ਦੇ ਹਿਸਾਬ ਨਾਲ ਹੀ ਪਸ਼ੂ ਰੱਖਣਾ ਪੈਂਦਾ।
ਹਾਂਜੀ, ਬਜਟ ਦੇ ਹਿਸਾਬ।
ਤੇ ਬਾਕੀ ਤੇਰੀਆਂ ਆਹ ਕੱਟੀਆਂ ਵੀ ਜਿਹੜੀਆਂ ਹੈਗੀਆਂ, ਬੱਚੀ ਵੀ ਸੋਹਣੀ ਆ ਗਈ ਮਿੱਤਰੋ ਇਹਨਾਂ ਦੀ।
ਹਾਂਜੀ ਹਾਂਜੀ
ਤੇ ਆਹ ਕੱਟੀਆਂ ਜਮਾਂ ਹੈਗੀਆਂ ਇੱਕੋ ਜਿਹੀਆਂ। ਇਹ ਜਿਹੜੇ ਪਸ਼ੂ ਬਾਈ ਪਹਿਲਾਂ ਸੀਗੇ ਬਾਈ ਕੋਲੇ ਹਨਾ, ਜਿਹੜੀਆਂ ਮਤਲਬ ਮੱਝਾਂ ਸੀਗੀਆਂ ਉਹ ਵੇਚਤੀਆਂ ਤੇ ਉਹਨਾਂ ਦੀਆਂ ਕੱਟੀਆਂ ਆ ਗਈਆਂ।
ਹਾਂਜੀ। ਉਹ ਵੇਚਤੀਆਂ ਜੀ, ਉਹਨਾਂ ਦੀਆਂ ਕੱਟੀਆਂ।
ਨਹੀਂ ਚਲੋ, ਬਾਕੀ ਐ ਮਤਲਬ ਤੇਰੀ ਮਿਹਨਤ ਠੀਕ ਆ।
ਹਾਂਜੀ ਹਾਂਜੀ।
ਖੇਤੀਬਾੜੀ ਵੀ ਚੱਲਦੀ ਆ ਫਿਰ ਨਾਲ ਨਾਲ?
ਹਾਂ, ਖੇਤੀਬਾੜੀ ਚੱਲਦੀ।
ਚਲੋ ਚੰਗੀ ਗੱਲ ਆ।
ਹਾਂਜੀ।
ਲਓ ਵੀ ਆਹ ਦੇਖ ਲਓ ਮਿੱਤਰੋ। ਸੁੱਖਾ ਠੀਕ ਆ ਬਾਈ, ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਹੈ, ਠੀਕ ਹੈ, ਧੰਨਵਾਦ।
ਤੇ ਲਓ ਵੀ ਮਿੱਤਰੋ, ਜਿਹੜੇ ਭਰਾ ਦੇ ਆਹਾ ਝੋਟੀ ਫਿੱਟ ਆ ਗਈ ਨਾ, ਬਾਈ ਸੁੱਖੇ ਤੋਂ ਆ ਜਾਓ ਘਰੇ, ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜਾ ਹੈਗਾ ਕੋਈ ਵੀ ਬੰਦਾ ਲਿਜਾ ਸਕਦਾ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।